ਫੋਨ ਬਹੁਤ ਜਿਆਦਾ ਬੱਚਾ ਕੋ ਘਰ ਘਰ ਮੋਬਾਈਲ ਫੋਨ ਆਜੋ ਬੱਚੇ ਫੋਨ ਤੁਹਾਡੇ ਦੇਖਦੇ ਆ ਤਿੰਨ ਤੋਂ ਪੰਜ ਸੈਕਿੰਡ ਹੋ ਜਾਣਾ ਫੋਨ ਦੇਖਦੇ ਆ ਤਿੰਨ ਤੋਂ ਪੰਜ ਸੈਕਿੰਡ ਅੱਖ ਦੀ ਪਛਤ ਮੱਕਣੀ ਆ ਫੋਨ ਸਿਆਹੇ ਰੱਖ ਕੇ ਬੱਚਾ ਨਹੀਂ ਸੌਣਾ ਇਹ ਹਰ ਐਤਵਾਰ ਵਾਲੇ ਦਿਨ ਇੱਥੇ ਅੱਖਾਂ ਚੈੱਕਅਪ ਕੀਤਾ ਜਾਂਦਾ ਫਰੀ ਚੈੱਕਅਪ ਫਰੀ ਚੈੱਕਅਪ ਤੇ ਫਰੀ ਪਰਚੀ ਨਾ ਕੋਈ ਚੈੱਕਅਪ ਦਾ ਪੈਸਾ ਲਿਆ ਜਾਂਦਾ ਨਾ ਕੋਈ ਪਰਚੀ ਦਾ ਪੈਸਾ ਲਿਆ ਜਾਂਦਾ ਅੱਜ ਅਸੀਂ ਇੱਥੇ ਇੱਕ ਯਾਨੀ ਤੇ ਅਸੀਂ ਸੰਗਤ ਨੂੰ 2000 ਦੇ ਲਾਗੇ ਦਰੂਨ ਫ੍ਰੀ ਬੰਡਲ ਗਏ ਬਿਨਾ ਪੈਸੇ ਨੂੰ ਨਿਸ਼ਕਾਮ ਸੇਵਾ ਤੇ ਜੋ ਸੰਗਤ ਦਾ ਭਲਾ ਹੋ ਸਕੇ ਸੇਵਾ ਅੱਖਾਂ ਦੀ ਸਫਾਈ ਵਾਸਤੇ ਤੁਸੀਂ ਦੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਸਮਾਜ ਸੇਵਾ ਦੇ ਖੇਤਰ ਵਿੱਚ ਇੱਕ ਹੋਰ ਪੈਲ ਕਦਮੀ ਕਰਦਿਆਂ ਹੋਇਆ ਡਾਕਟਰ ਰਮਨਦੀਪ ਅੱਖਾਂ ਦਾ ਹਸਪਤਾਲ ਖਾਨਨਵਲ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ ਹੈ ਜਿਸ ਤਹਿਤ ਸੰਤ ਬਾਬਾ ਹਜਾਰਾ ਸਿੰਘ ਨਿੱਕੇ ਕੁੰਮਣਾ ਵਾਲਿਆਂ ਦੀ ਯਾਤ ਸਥਿਤ ਗੁਰਦੁਆਰਾ ਤਪਸਥਾਨ ਵਿਖੇ ਡਾਕਟਰ ਰਮਨਦੀਪ ਸਿੰਘ ਵੱਲੋਂ 2000 ਦੇ ਕਰੀਬ ਲੋਕਾਂ ਨੂੰ ਅੱਖਾਂ ਦੀ ਸਫਾਈ ਲਈ ਮੁਫਤ ਦਾ ਰਵੰਡਿਆ ਗਿਆ ਡਾਕਟਰ ਰਮਨਦੀਪ ਸਿੰਘ ਜੋ ਹਰ ਐਤਵਾਰ ਤਪਸਥਾਨ ਨਿੱਕੇ ਕੁੰਮਣਾ ਵਿਖੇ ਮਰੀਜ਼ਾਂ ਦੀਆਂ ਅੱਖਾਂ ਦੀ ਮੁਫਤ ਜਾਂਚ ਕਰਦੇ ਆ ਰਹੇ ਹਨ ਵੱਲੋਂ ਅੱਜ ਮਰੀਜ਼ਾਂ ਲਈ ਵਿਸ਼ੇਸ਼ ਕੈਂਪ ਲਗਾਉਂਦਿਆਂ ਹੋਇਆਂ 2000 ਦਾ ਰਵੰਡਿਆ ਗਿਆ ਹੈ ਅੱਖਾਂ ਦੀ ਸਾਮ ਸੰਬੰਧੀ ਡਾਕਟਰ ਰਮਨਦੀਪ ਸਿੰਘ ਨੇ ਕੁਝ ਸੁਝਾਓ ਸਾਂਝੇ ਕੀਤੇ ਵਾਈਗੁਰਦੀ ਕਹਾ ਸਵਾਇਗੁਰਦੀ ਦੇ ਫਤਿਹ ਜੀ ਸਤਸੰਗ ਜੀ ਬੇਨਤੀ ਇਹ ਆ ਕਿ ਹਰ ਐਤਵਾਰ ਵਾਲੇ ਦਿਨ ਇੱਥੇ ਅੱਖਾਂ ਦੇ ਚੈੱਕਅਪ ਕੀਤਾ ਜਾਂਦਾ ਫਰੀ ਚੈੱਕਅਪ ਫਰੀ ਟੈਕਾ ਦਾ ਫਰੀ ਪਰਚੀ ਨਾ ਕੋਈ ਟੈਕਾ ਦਾ ਪੈਸਾ ਲਿਆ ਜਾਂਦਾ ਨਾ ਕੋਈ ਪਰਚੀ ਦਾ ਪੈਸਾ ਲਿਆ ਜਾਂਦਾ ਅੱਜ ਅਸੀਂ ਇੱਥੇ ਇੱਕ ਲੰਘਾਦ ਲਾਗੇ ਇੱਕ ਕੈਂਪ ਰੱਖਿਆ ਆ ਕਿਉਂਕਿ ਗਰਮੀ ਦਾ ਮੌਸਮ ਆ ਆਈ ਫਲੂ ਬਹੁਤ ਹੋ ਰਹੇ ਨੇ ਅੱਖਾਂ ਖਰਾਬ ਹੋ ਰਹੀਆਂ ਨੇ ਤੇ ਅਸੀਂ ਸੰਗਤ ਨੂੰ 2000 ਦੇ ਲਾਗੇ ਦਾਰੂ ਫ੍ਰੀ ਬੰਡਲ ਗਏ ਬਿਨਾ ਪੈਸੇ ਨੂੰ ਨਿਸ਼ਕਾਮ ਸੇਵਾ ਤੇ ਜੋ ਸੰਗਤ ਦਾ ਭਲਾ ਹੋ ਸਕੇ ਸੇਵਾ ਅੱਖਾਂ ਦੀ ਸਫਾਈ ਵਾਸਤੇ ਆਏ ਨਾ ਨਿੱਕੇ ਇਹ ਛੋਟੇ ਬੱਚੇ 5 ਸਾਲ નીચે ਨਹੀਂ ਪਾ ਸਕਦੇ ਤੇ ਬਣੀ ਅੱਖ ਵਾਲੇ ਨਹੀਂ ਪਾ ਸਕਦੇ ਜਿੰਨੇ ਯੰਗ एज ਨੇ ਉਹ ਸਾਰੇ ਹੀ ਪਾ ਸਕਦੇ ਰੱਖਾਂ ਸਫਾਈ ਵਾਸਤੇ ਤੇ ਸੰਤਾਂ ਦੀ ਚੰਨਾ ਵਿੱਚ ਸੇਵਾ ਜੀ ਜਿੰਨੀ ਕੀਤੀ ਜਾਵੇ ਉਨੀ ਥੋੜੀ ਆ ਸਤਿ ਨਿਯਾ ਜੀ ਪਹਿਲੀ ਗੱਲ ਤੇ ਆ ਵੀ ਮੋਬਾਈਲ ਫੋਨ ਬਹੁਤ ਜ਼ਿਆਦਾ ਬੱਚਾ ਕੋ ਘਰ ਘਰ ਮੋਬਾਈਲ ਫੋਨ ਆ ਜਦੋਂ ਬੱਚੇ ਫੋਨ ਤੁਹਾਡੇ ਦੇਖਦੇ ਆ ਤਿੰਨ ਤੋਂ ਪੰਜ ਸੈਕਿੰਡ ਹੋ ਜਾਣਾ ਫੋਨ ਦੇਖਦੇ ਆ ਤਿੰਨ ਤੋਂ ਪੰਜ ਸੈਕਿੰਡ ਤੇ ਆਖਰੀ ਪੱਖ ਚ ਮੁੱਕਣੀ ਆ ਫੋਨ ਸਹੇ ਰੱਖ ਕੇ ਬੱਚਾ ਨਹੀਂ ਸੌਣਾ ਲਾਈਟ ਰੂਮ ਦੀ ਆਫ ਕਰਕੇ ਫੋਨ ਨਹੀਂ ਦੇਖਣਾ ਤਿੰਨ ਟਾਈਮ ਦੋ ਦੋ ਬੋਕ ਅੱਖਾਂ ਨੂੰ ਹਲਕੇ ਅਕੇ ਲਾਉਣੇ ਪਾਣੀ ਦੇ ਨਮੀ ਆਵੇ ਅੱਖਾਂ ਨੂੰ ਸੋ ਜੂਸ ਗਾਜਰ ਦਾ ਪੀਣਾ ਹਰੀ ਸੋਫ ਬਦਾਮ ਤੇ ਮਿਸ਼ਰੀ ਦਾ ਮਿਸ਼ਨ ਬਣਾ ਕੇ ਪੀਸ ਕੇ ਉਹ ਸ਼ਾਮ ਨੂੰ ਅਗੇ ਚਮਚੇ ਬੱਚੇ ਖਾਇਆ ਕਰਨ ਅੱਖਾਂ ਦੀ ਐਕਸਰਸਾਈਜ਼ ਕਰਾਇਆ ਕਰਨ ਲੰਗੇ ਪਰ ਘੁਮਿਆ ਕਰਨ ਕੱਚਾ ਔਲਾ ਖਾ ਸਕਦੇ ਨੇ ਬਹੁਤ ਕੁਝ ਹੁਦਾ ਕਰਨ ਵਾਸਤੇ ਸੇਰੇ ਵਿੱਚ ਤਤਾਰੀ ਤਲੀਆਂ ਦੇ ਵਿੱਚ ਤੇ ਸਰੋਂ ਦੇ ਮਾਲਚ ਕਰ ਸਕਦੇ ਨੇ ਬੱਚਰਾ ਆਹ ਕਿਆ ਰੱਖੋ ਬੱਚੇ ਅਣਕ ਲੱਗ ਰਹੀ ਆ ਤੇ ਜੇ ਲੱਖ ਰੁਪਏ ਲੱਗੇ ਅੱਜ ਕੱਲੇ ਰੇਟਾਂ ਮਾਰਕੀਟ ਦੇ ਤੇ ਹਸਪੀਟਲ ਵਿੱਚ ਜਾਈਏ ਨਾ ਤੇ ਡਾਕਟਰ ਸਾਹਿਬ ਜਿੰਨੇ ਵੀ ਹਸਪੀਟਲ ਦੇ ਅੱਖਾਂ ਦੇ ਲੇਜ਼ਰ ਵਾਲੇ ਜਿਸ ਮੈਂ ਉਤਾਰਨ ਦਾ ਜੋ ਰੇਟ ਚੱਲ ਰਿਹਾ ਮਾਰਕੀਟ 'ਚ ਉਹ 1 ਲੱਖ ਰੁਪਏ ਲੱਗੇ ਆ ਤੇ ਸੋ ਇਹ ਨੋਬਤ ਨਾ ਆਵੇ ਕਿਸੇ ਮੇ ਨਾਲ ਲੱਗਣਾ ਤੇ ਤੁਸੀਂ ਮੇ ਉਤਾਰਨੇ ਪੈਸੇ ਨਾਲ ਲੱਗਣਾ ਸੋ ਆਪਣੇ ਬੱਚੇ ਦਾ ਆਖ ਤਿਆਰ ਰੱਖੋ ਤੁਹਾਡੇ ਤੁਹਾਡੀ ਸਾਰਾ ਜੀਵਨ ਤੁਹਾਡੀ ਸਾਰੀ ਜ਼ਿੰਦਗੀ ਬੱਚੇ ਦੇ ਜੀਵਨ ਡਿਪੈਂਡ ਕਰਦੀ ਆ ਸੋ ਸਰਪੱਤ ਦਾ ਭਲਾ ਹੋਵੇ ਸਿੱਖਦਾ ਕੰਮ ਹੈ ਭਲਾ ਕਰਨਾ ਬਾਣੀ ਚੋਂਦਾ ਨਾ ਆਗਾ ਕਰੇਂ ਘਢੋਲੇ ਸਗਲਾ ਖਾਇਆ ਮਾਸ ਇਹ ਦੋਨ ਜਾਂਦਾ ਮਾਸ਼ੂਰ ਤੇ ਦੇਖਣ ਕੀ ਆਸੇ ਅੱਖਾਂ ਬਹੁਤ ਕੀਮਤੀ ਨਜ਼ਰ ਬਹੁਤ ਕੀਮਤੀ ਆ ਤੋ ਧਿਆਨ ਰੱਖੋ ਕਿ ਹਰ ਵੇਲੇ ਜੇ ਮੋਟਰਸਾਈਕਲ ਜਾਂਦੇ ਹੋ ਬਾਈਕ ਤੇ ਕਸ਼ਮਾ ਯੂਰ ਲਗਾਓ ਕਿਉਂਕਿ ਰੋਡਾਂ ਰੋਡ ਬਹੁਤ ਗੰਦੇ ਨੇ ਕਿਤੇ ਘੱਟਾ ਮਿੱਟੀ ਬਹੁਤ ਗੰਦਗੀ ਹੁੰਦੀ ਅੱਖਾਂ 'ਚ ਪੈਂਦੀ ਆੱਖਾਂ ਖਰਾਬ ਹੁੰਦੀਆਂ ਆਈਫੋਨ ਦੇ ਨੇ ਸੋ ਇਹ ਬੇਨਤੀ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ